ਜੀ ਲਿਆ ਦਿਓ, ਇਹੀ ਕਹਿੰਦੀ ਮੈਂ, ਲਿਆ ਦਿਓ ਮੇਰਾ ਪੁੱਤ। ਮੈਂ ਤਾਂ ਕਿੱਦਾਂ ਕਹਿੰਦੇ ਹੁੰਦੇ ਨਾ ਕਮਲੀ ਹੋਈ, ਉਹ ਬਣੀ ਪਈ ਆ ਮੈਂ, ਮੈਨੂੰ ਕੋਈ ਸੁੱਝਦਾ ਨੀ ਗਾ।
ਇੱਥੋਂ ਘਰੋਂ 4 ਕੁ ਵਜੇ ਕਰੀਬ ਗਿਆ 2 ਤਰੀਕ ਨੂੰ। ਇਹਦੇ ਨਾਲ ਮੇਰੇ ਪਿੰਡ ਦਾ ਹੀ ਲੜਕਾ, ਇਹਦਾ ਦੋਸਤ ਹੀ ਆ ਮਨਦੀਪ ਸਿੰਘ, ਦੋਨੋਂ ਜਣੇ ਗਏ ਆ। ਤੇ ਮੈਨੂੰ ਵੀ ਬਾਅਦ ਦੇ ਵਿੱਚ ਹੀ ਪਤਾ ਲੱਗਾ ਵੀ ਮਨਦੀਪ ਨਾਲ ਗਿਆ ਆ। ਤੇ 8 ਕੁ ਵਜੇ ਦੇ ਕਰੀਬ ਮੇਰੀ ਮਨਦੀਪ ਨਾਲ ਗੱਲ ਹੋਈ ਆ। ਮਨਦੀਪ ਨੇ ਮੈਨੂੰ ਕੋਈ ਦੱਸਿਆ ਨਹੀਂ, ਮੈਂ ਇਹਨੂੰ ਛੱਡ ਕੇ ਆਇਆ। ਤੇ 6-7 ਦਿਨ ਹੀ ਬਸ, 2 ਤਰੀਕ ਤੋਂ ਲੈ ਕੇ 6 ਤਰੀਕ ਤੱਕ ਮਨਦੀਪ ਬਸ ਇਹੋ ਸ਼ਾਮ ਤੱਕ ਜਵਾਬ ਸੀ ਵੀ ਉਹ ਇੱਥੇ ਯਾਰਾਂ ਦੋਸਤਾਂ ਕੋਲ ਗਿਆ, ਫਲਾਨੇ ਥਾਂ ਗਿਆ, ਕੁਛ ਉਹਨੇ ਸੰਤੁਸ਼ਟੀਜਨਕ ਜਵਾਬ ਨਹੀਂ ਦਿੱਤਾ। ਤੇ ਸਾਨੂੰ ਇਹ ਸੀ ਵੀ ਸਾਡਾ ਬੱਚਾ ਨਸ਼ਾ ਲੈਂਦਾ, ਕੋਈ ਓਵਰਡੋਜ਼ ਨਾ ਕੋਈ ਅਣਸੁਖਾਵੀਂ ਘਟਨਾ ਵਾਪਰ ਗਈ ਆ ਤੇ ਉਹਨੂੰ ਛੱਡ ਕੇ ਭੱਜ ਆਇਆ। ਤੇ ਫਿਰ ਅਸੀਂ ਜ਼ੋਰ ਦੇ ਕੇ 6 ਤਰੀਕ ਨੂੰ ਇਹਨੂੰ ਪੁੱਛਿਆ, ਫਿਰ ਇਹਨੇ ਦੱਸਿਆ ਵੀ ਮੈਂ ਇਹਨੂੰ ਉੱਥੇ ਛੱਡ ਕੇ ਆਇਆ।
ਪੰਜਾਬ ਦੇ ਜ਼ਿਲ੍ਹਾ ਜਲੰਧਰ ਦਾ ਨੌਜਵਾਨ ਪਾਕਿਸਤਾਨ ਬਾਰਡਰ ਪਾਰ ਚਲਾ ਗਿਆ ਔਰ ਇਸ ਸਮੇਂ ਅਸੀਂ ਉਸ ਦੇ ਘਰ ਦੇ ਬਾਹਰ ਮੌਜੂਦ ਹੈ। ਤਸਵੀਰਾਂ ਦੇਖ ਸਕਦੇ ਹੋ, ਸ਼ਰਨਜੀਤ ਸਿੰਘ ਦੀਆਂ ਇਹ ਘਰ ਦੀਆਂ ਤਸਵੀਰਾਂ ਨੇ। ਇਸ ਸਮੇਂ ਅਸੀਂ ਉਸ ਦੇ ਘਰ ਦੇ ਬਾਹਰ ਮੌਜੂਦ ਹਾਂ ਔਰ ਇਹ ਪਿੰਡ ਜਿਹੜਾ ਹੈਗਾ ਭੋਏਪੁਰ ਪਿੰਡ ਹੈਗਾ ਆ ਔਰ ਦੇਖ ਸਕਦੇ ਹੋ ਇਸ ਪਿੰਡ ਦੀਆਂ ਤਸਵੀਰਾਂ ਜਿੱਥੇ ਉਹ ਰਹਿੰਦਾ ਸੀਗਾ, ਲੇਕਿਨ ਉਹ ਕਿਵੇਂ ਬਾਰਡਰ ਪਾਰ ਚਲਾ ਗਿਆ ਔਰ ਕਿਵੇਂ ਪਾਕਿਸਤਾਨ ਰੇਂਜਰਸ ਨੇ ਉਸ ਨੂੰ ਉੱਥੋਂ ਫੜਿਆ, ਇਸ ਬਾਰੇ ਆਪਾਂ ਪੂਰੀ ਗੱਲਬਾਤ ਕਰਾਂਗੇ ਉਸ ਦੇ ਘਰਦਿਆਂ ਦੇ ਨਾਲ। ਫਿਲਹਾਲ ਪਹਿਲਾਂ ਤੁਹਾਨੂੰ ਘਰ ਦੀ ਤਸਵੀਰਾਂ ਦਿਖਾ ਦਈਏ ਕਿ ਇਹ ਇੱਥੇ ਜਿਹੜਾ ਸ਼ਰਨਜੀਤ ਦਾ ਇਹ ਘਰ ਹੈ ਔਰ ਦੇਖ ਸਕਦੇ ਹੋ ਪੱਠੇ ਕੁਤਰਨ ਵਾਲੀ ਮਸ਼ੀਨ, ਹੋਰ ਇੱਥੇ ਉਹਦੇ ਜਿਹੜੇ ਵਹੀਕਲ ਹੈ, ਜਿਹੜਾ ਮੋਟਰਸਾਈਕਲ ਚਲਾਉਂਦਾ ਉਹ ਵੀ ਇੱਥੇ ਖੜਾ ਹੈਗਾ ਆ ਔਰ ਪਰਿਵਾਰਿਕ ਮੈਂਬਰ ਵੀ ਅੰਦਰ ਮੌਜੂਦ ਨੇ। ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਆਖਿਰ ਉਹਨਾਂ ਦਾ ਬੇਟਾ ਕਿਵੇਂ ਜਿਹੜਾ ਉੱਥੇ ਚਲਾ ਗਿਆ। ਪਹਿਲਾਂ ਤੁਹਾਨੂੰ ਇਹ ਤਸਵੀਰਾਂ ਦਿਖਾ ਦਈਏ ਅਸੀਂ ਉਹਨਾਂ ਦੇ ਘਰ ਦੀਆਂ ਨੇ ਔਰ ਇਹ ਦੇਖ ਸਕਦੇ ਹੋ, ਕਿਉਂਕਿ ਦੱਸਿਆ ਜਾਂਦਾ ਕਿ ਉਹ ਕੁਸ਼ਤੀ ਦਾ ਜਿਹੜਾ ਪਹਿਲਵਾਨ ਸੀਗਾ। ਇਹ ਤਸਵੀਰਾਂ ਦੇਖ ਸਕਦੇ ਹੋ, ਉਸ ਨੂੰ ਅਵਾਰਡ ਵੀ ਮਿਲਿਆ ਔਰ ਇਸ ਸਮੇਂ ਉਹਨਾਂ ਦੇ ਮਾਤਾ ਪਿਤਾ ਜਿਹੜੇ ਇੱਥੇ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਆਖਿਰ ਕਿਵੇਂ ਉਹਨਾਂ ਦਾ ਬੇਟਾ ਉੱਥੇ ਪਹੁੰਚਿਆ। ਪਾਪਾ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਤਨਾਮ ਸਿੰਘ ਹੈ ਜੀ।
ਸਤਨਾਮ ਜੀ, ਕਿਵੇਂ ਸ਼ਰਨਜੀਤ ਸਿੰਘ ਬਾਰਡਰ ਪਾਰ ਚਲਾ ਗਿਆ, ਕੀ ਕਾਰਨ ਬਣਿਆ ਔਰ ਕਿਵੇਂ ਤੁਹਾਨੂੰ ਜਾਣਕਾਰੀ ਮਿਲੀ ਔਰ ਕਿਸ ਤਰੀਕ ਨੂੰ ਗਿਆ ਸੀ?
ਸ਼ਰਨਦੀਪ ਸਿੰਘ ਜੀ ਘਰੋਂ ਤਾਂ 2 ਤਰੀਕ ਨੂੰ ਗਿਆ ਸੀ, ਕੋਈ 4 4:30 ਵਜੇ ਦੇ ਕਰੀਬ ਗਿਆ ਸੀ। ਤੇ ਉਸ ਤੋਂ ਬਾਅਦ ਉਹਦੇ ਪਾਕਿਸਤਾਨ ਦੇ ਵਿੱਚ ਹੋਣ ਦੀ ਜਾਣਕਾਰੀ ਸਾਨੂੰ 21 ਦਸੰਬਰ ਨੂੰ ਸੋਸ਼ਲ ਮੀਡੀਆ ਰਾਹੀਂ ਮਿਲੀ ਜੀ। ਕਿਵੇਂ ਸਾਨੂੰ ਕਿਸੇ ਨੇ, ਰਿਸ਼ਤੇਦਾਰਾਂ ਨੇ ਫੋਟੋ ਵਗੈਰਾ ਵੇਖੀ, ਉਹਨਾਂ ਨੇ ਸਾਨੂੰ ਭੇਜੀਆਂ ਤੇ ਸਾਨੂੰ ਫਿਰ ਪਤਾ ਲੱਗਿਆ ਜੀ।
ਤੇ ਕਰਦਾ ਕੀ ਸੀ ਸ਼ਰਨਜੀਤ, ਆਖਿਰ ਪਹੁੰਚਿਆ ਕਿਵੇਂ, ਇਹ ਪਤਾ ਲੱਗਿਆ ਕਿ ਕਿਹੜੇ ਰਸਤੇ ਉਹ ਬਾਰਡਰ ਪਾਰ ਚਲਾ ਗਿਆ?
ਸ਼ਰਨਦੀਪ ਜੀ ਪਹਿਲਵਾਨੀ ਕਰਦਾ ਸੀ। ਛੋਟੇ ਹੁੰਦਿਆਂ ਤੋਂ ਹੀ ਉਹਨੂੰ ਪਹਿਲਵਾਨੀ ਦਾ ਬੜਾ ਸ਼ੌਕ ਸੀ। 10-11 ਸਾਲ ਦੀ ਉਮਰ ਤੋਂ ਉਹਨੇ ਸ਼ੁਰੂ ਕੀਤੀ ਪਹਿਲਵਾਨੀ ਕਰਨੀ ਤੇ ਹੁਣ ਵੀ ਉਹ ਲਗਭਗ 3-4 ਮਹੀਨੇ ਪਹਿਲਾਂ ਵੀ 5 ਮਹੀਨੇ ਹਿਮਾਚਲ ਦੇ ਵਿੱਚ ਕੁਸ਼ਤੀਆਂ ਵਗੈਰਾ ਘੁਲ ਕੇ ਆਇਆ ਸੀਗਾ। ਤੇ 23 ਜੁਲਾਈ ਨੂੰ ਸ਼ਾਇਦ ਉਹਦਾ ਇੱਦਾਂ ਮਾਮੂਲੀ ਤਕਰਾਰ ਹੋਇਆ ਮੁੰਡਿਆਂ ਨਾਲ ਅਤੇ ਉਹਨਾਂ ਨੇ ਉਹਦਾ ਗੁੱਟ ਅੱਧਾ ਲਗਭਗ ਵੱਢਤਾ ਸੀ, 70%।
ਹੂੰ। ਪਿੰਡ 'ਚ ਹੀ ਲੜਾਈ ਹੋਈ ਸੀ?
ਨਹੀਂ, ਸ਼ਾਹਕੋਟ ਦੀ ਗੱਲ ਹੈ।
ਅੱਛਾ ਜੀ।
ਅਤੇ 70% ਗੁੱਟ ਉਹਦਾ ਵੱਢਿਆ ਗਿਆ ਸੀ ਅਤੇ ਫਿਰ ਉਹਦਾ ਅਮਨਦੀਪ ਹੋਸਪਿਟਲ ਹੈ ਉੱਥੇ ਅੰਮ੍ਰਿਤਸਰ, ਉੱਥੋਂ ਇਲਾਜ ਚੱਲਦਾ ਸੀਗਾ ਅਤੇ ਰਿਕਵਰ ਹੋ ਗਿਆ ਸੀ ਕਾਫੀ ਹੱਥ ਅਤੇ ਪਰ ਉਹ ਹੱਥ ਦੀ ਡਿਪਰੈਸ਼ਨ ਦੇ ਨਾਲ ਹੀ ਡਰੱਗ ਵਗੈਰਾ, ਨਸ਼ਾ ਵਗੈਰਾ ਕਰਨ ਲੱਗ ਪਿਆ ਸੀਗਾ ਟੈਨਸ਼ਨ ਦੇ ਵਿੱਚ ਹੀ ਜੀ।
ਹੂੰ। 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 ਤੇ ਕਿੰਨੇ ਭੈਣ ਭਰਾ ਨੇ ਸ਼ਰਨਜੀਤ ਹੋਣੀ, ਤੇ ਸ਼ਰਨਜੀਤ ਹੋਣੀ ਕਰਦੇ ਕੀ ਸੀਗੇ? ਪੜ੍ਹਾਈ ਕਰਦੇ ਸੀ ਜਾਂ ਕੁਸ਼ਤੀ ਪਹਿਲਵਾਨੀ ਕਰਦੇ ਸੀ?
ਸ਼ਰਨਦੀਪ ਹੋਣੀ ਤਿੰਨ ਭੈਣ ਭਰਾ ਜੀ।
ਹੂੰ।
ਵੱਡਾ ਬੇਟਾ ਵਿਦੇਸ਼ 'ਚ ਹੈ, ਗੁੜੀਆ ਸਟੱਡੀ ਕਰਦੀ ਆ ਜੀ।
ਹੂੰ। ਹੂੰ।
ਅਤੇ ਇਹ 10ਵੀਂ ਤੋਂ ਬਾਅਦ ਇਹਦਾ ਜਾਣੀ ਜ਼ਿਆਦਾ ਧਿਆਨ ਕੁਸ਼ਤੀ ਵੱਲ ਹੀ ਸੀਗਾ।
ਹੂੰ।
ਜਿਵੇਂ ਸਾਰੀ ਦਿਹਾੜੀ ਇਹਨੂੰ ਆਪਣਾ ਮਿਹਨਤ ਨਾਲ ਹੀ ਹੁੰਦਾ ਸੀ ਜੀ।
ਹੂੰ।
ਆਪਣਾ 3-4 ਘੰਟੇ ਨੇ ਸਵੇਰੇ ਜਿੰਮ ਲਾ ਆਉਣੇ, 3-4 ਘੰਟੇ ਅਖਾੜੇ ਲਾ ਆਉਣੇ ਅਤੇ ਬਸ ਇਹ ਕਾਫੀ ਜਾਣੀ ਮਿਹਨਤੀ ਸੀਗਾ। ਜਿੰਮ ਅਤੇ ਅਖਾੜਾ ਹੀ ਇਹਦਾ ਮੇਨ ਘਰ ਸੀਗਾ ਜੀ।
ਹੂੰ।
ਅਤੇ ਛਿੰਝਾਂ ਵਗੈਰਾ ਘੁਲਦੀਆਂ ਅਤੇ ਮੈਂ ਵੀ ਇਹਨੂੰ ਇੱਥੇ ਆਪਣੇ YouTube 'ਤੇ ਜਦੋਂ ਛਿੰਝਾਂ ਚੱਲਦੀਆਂ ਵੇਖਦਾ ਹੁੰਦਾ ਸੀ ਲਾਈਵ, ਅਤੇ ਸਾਨੂੰ ਵੀ ਮਾਣ ਮਹਿਸੂਸ ਹੁੰਦਾ ਸੀ ਸਾਡਾ ਬੱਚਾ ਘੁਲਦਾ।
ਹੂੰ।
ਪਰ ਆਹ ਜਿਹੜੀ ਜਦੋਂ ਇਹਦਾ ਗੁੱਟ ਜਿਹਾ ਵੱਢਿਆ ਗਿਆ ਜੀ, ਉਸ ਤੋਂ ਬਾਅਦ ਇਹ ਡਿਪਰੈਸ਼ਨ ਜਿਹਾ ਚਲਾ ਗਿਆ ਅਤੇ ਨਸ਼ਾ ਵਗੈਰਾ ਲੈਣ ਲੱਗ ਗਿਆ ਜੀ।
ਹੂੰ। ਤੇ ਤੁਸੀਂ ਸਮਝਾਇਆ ਨਹੀਂ ਉਸ ਨੂੰ ਕਿ ਨਸ਼ਾ ਨਹੀਂ ਕਰੀਦਾ ਹੈਗਾ, ਇਸ ਦਾ ਬੁਰਾ ਅਸਰ ਪੈਂਦਾ? ਕਿਉਂਕਿ ਤੁਸੀਂ ਦੱਸਿਆ ਇੱਕ ਬਹੁਤ ਵਧੀਆ ਕੁਸ਼ਤੀ ਪਹਿਲਵਾਨ ਸੀਗਾ ਉਹ, ਆਖਿਰ ਤੁਸੀਂ ਉਹਦੇ ਕੰਪੀਟੀਸ਼ਨ ਵੀ ਦੇਖਦੇ ਰਹੇ ਹੋ, ਤੇ ਗੱਲਬਾਤ ਨਹੀਂ ਹੋਈ ਇਸ ਬਾਬਤ?
ਨਹੀਂ ਜੀ, ਅਸੀਂ ਸਮਝਾਉਂਦੇ ਸੀ ਜੀ, ਉਹਨੂੰ ਸਮਝਾਉਂਦੇ ਸੀ, ਜਿਵੇਂ ਅਸੀਂ ਬੜਾ ਸਮਝਾਇਆ ਉਹਨੂੰ। ਪਿਛਲੇ ਸਾਲ ਉਹਨੂੰ ਅਸੀਂ ਸੈਂਟਰ ਦੇ ਵਿੱਚ ਵੀ ਰੱਖਿਆ, 3 ਕੁ ਮਹੀਨੇ ਉਹਨੇ ਸੈਂਟਰ ਦੇ ਵਿੱਚ ਵੀ ਕੱਟੇ।
ਹੂੰ। ਹੂੰ।
ਹੁਣ ਫਿਰ ਅਸੀਂ ਮਈ ਦੇ ਵਿੱਚ ਉਹ ਆਪੇ ਹੀ ਖੁਦ ਹੀ ਕਹਿੰਦਾ, ਡੈਡੀ ਮੈਂ ਸੈਂਟਰ ਜਾਣਾ। ਫਿਰ ਸਰਕਾਰੀ ਸੈਂਟਰ ਨੂਰਮਹਿਲ ਵੀ ਰੱਖਿਆ ਉਹਨੂੰ।
ਹੂੰ। ਹੂੰ।
ਉਸ ਤੋਂ ਬਾਅਦ ਆ ਜਦੋਂ ਹੁਣ ਇਹਦਾ ਗੁੱਟ ਜਿਹਾ ਵੱਢਿਆ ਗਿਆ ਜੀ, ਉਸ ਤੋਂ ਬਾਅਦ ਜ਼ਿਆਦਾ ਡਿਪਰੈਸ਼ਨ 'ਚ ਚਲਾ ਗਿਆ ਜੀ।
ਤੇ ਪਹੁੰਚਿਆ ਕਿਵੇਂ ਇਹ ਬਾਰਡਰ ਪਰ, ਇਹ ਅਸੀਂ ਜਾਣਨਾ ਚਾਹੁੰਦੇ ਹਾਂ। ਆਖਿਰ ਇਹ ਬਾਰਡਰ ਪਾਰ ਕਿਵੇਂ ਚਲਾ ਗਿਆ? ਕਿ ਕੋਈ ਇਹਨੂੰ ਛੱਡਣ ਗਿਆ ਸੀਗਾ ਜਾਂ ਇਹ ਖੁਦ ਹੀ ਚਲਾ ਗਿਆ?
ਨਹੀਂ ਜੀ, ਇਹ ਨਾ ਇੱਥੋਂ ਘਰੋਂ 4 ਕੁ ਵਜੇ ਕਰੀਬ ਗਿਆ 2 ਤਰੀਕ ਨੂੰ।
ਹੂੰ।
ਇਹਦੇ ਨਾਲ ਮੇਰੇ ਪਿੰਡ ਦਾ ਹੀ ਲੜਕਾ, ਇਹਦਾ ਦੋਸਤ ਹੀ ਆ ਮਨਦੀਪ ਸਿੰਘ, ਦੋਨੋਂ ਜਣੇ ਗਏ ਆ।
ਹੂੰ।
ਅਤੇ ਮੈਨੂੰ ਵੀ ਬਾਅਦ ਦੇ ਵਿੱਚ ਹੀ ਪਤਾ ਲੱਗਾ ਵੀ ਮਨਦੀਪ ਨਾਲ ਗਿਆ ਆ।
ਹੂੰ।
ਅਤੇ 8 ਕੁ ਵਜੇ ਦੇ ਕਰੀਬ ਮੇਰੀ ਮਨਦੀਪ ਨਾਲ ਗੱਲ ਹੋਈ ਆ। ਮਨਦੀਪ ਨੇ ਮੈਨੂੰ ਕੋਈ ਦੱਸਿਆ ਨਹੀਂ, ਮੈਂ ਇਹਨੂੰ ਛੱਡ ਕੇ ਆਇਆ।
ਹੂੰ।
ਅਤੇ 6-7 ਦਿਨ ਇਹ ਬਸ 2 ਤਰੀਕ ਤੋਂ ਲੈ ਕੇ 6 ਤਰੀਕ ਤੱਕ ਮਨਦੀਪ ਬਸ ਇਹੋ ਸ਼ਾਮ ਤੱਕ ਜਵਾਬ ਸੀ ਵੀ ਉਹ ਇੱਥੇ ਯਾਰਾਂ ਦੋਸਤਾਂ ਕੋਲ ਗਿਆ, ਫਲਾਨੇ ਥਾਂ ਗਿਆ, ਕੁਛ ਉਹਨੇ ਸੰਤੁਸ਼ਟੀਜਨਕ ਜਵਾਬ ਨਹੀਂ ਦਿੱਤਾ।
ਹੂੰ।
ਅਤੇ ਸਾਨੂੰ ਇਹ ਸੀ ਵੀ ਸਾਡਾ ਬੱਚਾ ਨਸ਼ਾ ਲੈਂਦਾ, ਕੋਈ ਓਵਰਡੋਜ਼ ਨਾਲ ਕੋਈ ਅਣਸੁਖਾਵੀਂ ਘਟਨਾ ਵਾਪਰ ਗਈ ਆ ਅਤੇ ਉਹਨੂੰ ਛੱਡ ਕੇ ਭੱਜ ਆਇਆ।
ਹੂੰ।
ਅਤੇ ਫਿਰ ਅਸੀਂ ਜ਼ੋਰ ਦੇ ਕੇ 6 ਤਰੀਕ ਨੂੰ ਉਹਨੂੰ ਪੁੱਛਿਆ, ਫਿਰ ਇਹਨੇ ਦੱਸਿਆ ਵੀ ਮੈਂ ਇਹਨੂੰ ਉੱਥੇ ਛੱਡ ਕੇ ਆਇਆ।
ਤੇ ਪੁਲਿਸ 'ਚ ਫਿਰ ਸ਼ਿਕਾਇਤ ਦਰਜ ਕਰਾਈ?
ਹਾਂਜੀ, 7 ਤਰੀਕ ਨੂੰ ਫਿਰ ਅਸੀਂ ਪੁਲਿਸ ਨੂੰ ਸੂਚਿਤ ਕੀਤਾ, ਦਰਖਾਸਤ ਦਿੱਤੀ ਉੱਥੇ ਤੇ ਪੁਲਿਸ ਨੇ ਸਾਡਾ ਸਹਿਯੋਗ ਕੀਤਾ, ਇਹ ਤੋਂ ਵੀ ਪੁੱਛ ਪੜਤਾਲ ਕੀਤੀ ਉਹਨਾਂ ਨੇ।
ਪੁਲਿਸ ਨੇ ਕਿਹਾ ਇਹਨੂੰ ਗ੍ਰਿਫਤਾਰ ਕੀਤਾ ਮੁੰਡੇ ਨੂੰ?
ਇਹਦੇ ਕੋਲੋਂ ਪੁੱਛ ਪੜਤਾਲ ਕੀਤੀ ਜੀ ਉਹਨਾਂ ਨੇ।
ਅੱਛਾ।
ਉਹਨਾਂ ਨੇ ਆਪਣੇ ਤਰੀਕੇ ਨਾਲ ਇਹਨੂੰ ਪੁੱਛਿਆ।
ਇੰਟਰੋਗੇਸ਼ਨ ਕੀਤੀ?
ਹਾਂਜੀ, ਇਹਨੂੰ SHO ਸਾਹਿਬ ਨੇ ਸਵਾਲ ਜਵਾਬ ਕੀਤੇ, ਇਹਨੇ ਦੱਸਿਆ ਵੀ ਮੈਂ ਹਾਂ ਅਸੀਂ ਦੋਨੇ ਇਕੱਠੇ ਗਏ ਹਾਂ ਤੇ ਵੀ ਮੈਂ ਇਹਨੂੰ ਉੱਥੇ ਇਹ ਰਤੋਕੇ ਪਿੰਡ 'ਤੇ ਉਤਾਰਤਾ।
ਇਹ ਕਿੱਥੇ ਪੈਂਦਾ ਪਿੰਡ?
ਇਹ ਖੇਮਕਰਨ ਦੇ ਲਾਗੇ ਪੈਂਦਾ ਜੀ, ਬਾਰਡਰ ਏਰੀਆ ਪੈਂਦਾ ਜੀ।
ਜਿਹੜਾ ਖੇਮਕਰਨ ਬਾਰਡਰ ਏਰੀਆ। ਅੱਛਾ।
ਤੇ ਇਹ ਦੋਨੋਂ ਜਣੇ ਗਏ ਬਸ ਉੱਥੇ।
ਤੇ ਜਿਸ ਪਿੰਡ ਦਾ ਨਾਮ ਲੈ ਰਹੇ ਹੋ ਉਹ ਕਿਆ ਉੱਥੋਂ ਬਾਰਡਰ ਲਾਗੇ ਹੈ, ਨਜ਼ਦੀਕ?
ਹਾਂ, ਉੱਥੇ ਉਹ ਸਾਰਾ ਏਰੀਆ ਬਾਰਡਰ ਏਰੀਆ ਜੀ। ਤੇ ਹੁਣ ਰੱਬ ਜਾਣੇ ਜੀ ਕਿਵੇਂ ਗਿਆ, ਇਹ ਦੋਨੋਂ ਜਣੇ ਗਏ ਆ ਇੱਥੋਂ ਘਰ ਤੋਂ ਤਾਂ, ਤੇ ਬਾਅਦ ਦੇ ਵਿੱਚ ਕੋਈ ਪਤਾ ਨਹੀਂ।
ਉਦੋਂ ਵੀ ਨਸ਼ਾ ਕੀਤਾ ਹੋਇਆ ਸੀ?
ਫੁੱਲ ਨਸ਼ੇ ਨਾਲ ਫੁੱਲ ਸੀ ਜੀ। ਆਹ ਜਿਹੜੀ ਫੋਟੋ ਆਈ ਹੈ ਨਾ ਜੀ ਤੇ ਆਪਣੇ ਅਖਬਾਰ 'ਤੇ, ਜਿੱਥੇ ਰੇਂਜਰਾਂ ਨੇ ਪਾਕਿਸਤਾਨੀਆਂ ਨੇ ਫੜਿਆ ਸੋਸ਼ਲ ਮੀਡੀਆ ਰਾਹੀਂ, ਇਹ ਫੋਟੋ ਵੀ ਉਦਣ ਵੀ ਇਹਦੀ ਅੱਖ ਜਦੋਂ ਘਰੋਂ ਗਿਆ ਇਹਦੀ ਅੱਖ ਲਾਲ ਸੀਗੀ।
ਸੋਸ਼ਲ ਮੀਡੀਆ।
ਇਹਦੇ ਅੱਖ ਦੇ ਵਿੱਚ ਕੁਛ ਮੱਛਰ ਮੁੱਛਰ ਪਿਆ ਜਾਂ ਕੁਛ ਵੱਜਿਆ ਲੱਗਦਾ, ਪਤਾ ਨਹੀਂ ਕੀ ਸੀਗਾ। ਤੇ ਅੱਖ ਇਹਦੀ ਉਦਣ ਵੀ ਲਾਲ ਸੀ, ਉਹੀ ਫੋਟੋ ਹੈ, ਇਹਦੀ ਖੱਬੀ ਸਾਈਡ ਦੀ ਅੱਖ ਲਾਲ ਆ। ਇਹਦੀ ਮਾਂ ਨੇ ਇਹਨੂੰ ਪੁੱਛਿਆ ਵੀ ਸੀ ਵੀ ਤੇਰੀ ਅੱਖ 'ਤੇ ਕੀ ਹੋਇਆ, ਤੇ ਪਤਾ ਨਹੀਂ ਕੁਛ ਇੱਥੇ ਕੋਈ ਵੱਜ ਵੁੱਜ ਗਿਆ ਹੋਊਗਾ। ਤੇ ਉਸੇ ਤਰੀਕ ਦੀ ਮੇਰੇ ਹਿਸਾਬ ਨਾਲ ਉਸੇ ਤਰੀਕ ਦੀ ਫੋਟੋ ਆ, ਕਿਉਂਕਿ ਇਹਦੀ ਉਦਣ ਵੀ ਘਰੇ ਅੱਖ ਲਾਲ ਸੀ।
ਅੱਛਾ, ਨਸ਼ੇ ਦੀ ਪੂਰਤੀ ਲਈ ਕਿਵੇਂ ਇਹ ਮਤਲਬ ਪੈਸੇ ਵਗੈਰਾ ਜਿਹੜਾ ਇਹਨੂੰ ਮਿਲਦੇ ਹੁੰਦੇ ਸੀ, ਜਾਂ ਫਿਰ ਇਹ ਘਰ ਆ ਕੇ ਲੜਾਈ ਝਗੜਾ ਤਾਂ ਨਹੀਂ ਕਰਦਾ ਸੀ?
ਨਹੀਂ, ਇਹ ਪੈਸੇ ਸਾਡੇ ਕੋਲੋਂ ਸੀ ਉਹ, ਕਿਉਂਕਿ ਜਦੋਂ ਇਹ ਭਲਵਾਨੀ ਕਰਦਾ ਸੀ ਅਸੀਂ ਇਹਨੂੰ 2000 1500 ਰੁਪਈਆ ਡੇਲੀ, 1000 1500 ਤੋਂ 2000 ਰੁਪਈਆ ਨੂੰ ਖਰਚੀਦਾ ਸੀ, ਰੋਜ਼ ਖਰਚਦਾ ਸੀ। ਤੇ ਵਿਦੇਸ਼ 'ਚ ਭਰਾ ਬੈਠਾ, ਚੱਲ ਦੋ ਪੈਸੇ 2 ਰੁਪਈਏ ਕਮਾਉਂਦਾ ਸੀ। ਅਸੀਂ ਕੋਈ ਬਾਹਲਾ ਲਾਲਚ ਨਹੀਂ ਕੀਤਾ, ਬੱਚਿਆਂ ਦੀ ਜ਼ਿੰਦਗੀ ਬਣ ਜੇ, ਚਲੋ ਵੀ ਭਲਵਾਨੀ ਦੇ ਵਿੱਚ ਕਾਮਯਾਬ ਹੋ ਜੇ। ਤੇ ਅਸੀਂ ਹੁਣ ਅਸੀਂ ਇਹ ਵੀ ਸਾਡੇ ਕੋਲ 400 500 700 ਰੁਪਈਆ, 500 ਤੋਂ 700 ਜਿੰਨੀ ਕੁ ਇਹਦੀ ਜ਼ਰੂਰਤ ਸੀ ਅਸੀਂ ਇਹਨੂੰ ਦੇ ਦਿੰਦੇ ਸੀ। ਸਾਡਾ ਇਹ ਵਿਚਾਰ ਸੀ ਵੀ ਨਹੀਂ, ਅਸੀਂ ਰੋਕਦੇ ਸੀ ਜੀ ਨਸ਼ਾ ਕਰਨ ਤੋਂ, ਪਰ ਇਹ ਸਾਨੂੰ ਕਹਿੰਦਾ ਸੀ ਮੈਂ ਜੂਸ ਪੀ ਲਿਆ, ਮੈਂ ਆਹ ਖਾ ਲਿਆ, ਮੈਂ ਉਹ ਖਾ ਲਿਆ, ਤੇ ਸਾਨੂੰ ਵੀ ਪਤਾ।
ਪਰ ਨਸ਼ਾ ਕਰਨ ਤੋਂ ਰੋਕਦੇ ਨਹੀਂ ਸੀ? ਨਸ਼ਾ ਕਾਹਦਾ ਕਰਦਾ ਸੀ?
ਨਸ਼ਾ ਜਿਹੜਾ ਜੀ ਚਿੱਟਾ ਚੁੱਟਾ ਪੀਂਦੇ ਪਿੰਡਾਂ ਦੇ ਵਿੱਚ।
ਅੱਛਾ।
ਹਾਂਜੀ, ਇਹ
ਪਰ ਸਰਕਾਰ ਤਾਂ ਕਹਿ ਰਹੀ ਕਿ ਹੁਣ ਤਾਂ ਨਸ਼ੇ ਦੇ ਖਿਲਾਫ ਮੁਹਿੰਮ ਚੱਲਦੀ ਪਈ ਹੈ, ਸਰਕਾਰ ਤਾਂ ਕਹਿ ਰਹੀ ਹੈ ਕਿ ਨਸ਼ੇ ਨੂੰ ਠੱਲ ਪਾਈ ਜਾ ਰਹੀ ਹੈ, ਤੁਹਾਨੂੰ ਕੀ ਲੱਗ ਰਿਹਾ?
ਦੇਖੋ ਜੀ, ਸਰਕਾਰ ਵੀ ਆਪਣੇ ਥਾਂ ਸਹੀ ਹੈ, ਸਰਕਾਰ ਫੜਦੀ ਵੀ ਹੈ ਬੰਦੇ, ਰੋਜ਼ ਫੜ ਹੁੰਦੇ ਨੇ ਨਸ਼ੇ ਵਾਲੇ, ਪਰ ਉਹਨੇ ਵੇਚਣ ਵਾਲੇ ਫਿਰ ਹੋਰ ਪੈਦਾ ਹੋ ਜਾਂਦੇ ਨੇ, ਨਸ਼ਾ ਵਿਕੀ ਜਾਂਦਾ ਜੀ।
ਬਿਲਕੁਲ, ਇੱਕ ਵਾਰ ਉਹਨਾਂ ਦੀ ਮਾਤਾ ਨਾਲ, ਅਮਰਜੀਤ ਕੌਰ ਨਾਲ ਵੀ ਗੱਲ ਕਰਾਂਗੇ ਅਸੀਂ। ਮਾਤਾ ਜੀ, ਬੇਟਾ ਤੁਹਾਡਾ ਚਲਾ ਗਿਆ, ਆਖਿਰ ਤੁਹਾਨੂੰ ਜਿਹੜੀ ਕਮੀ ਮਹਿਸੂਸ ਹੁੰਦੀ ਹੋਣੀ ਉਹਨਾਂ ਦੀ, ਲੇਕਿਨ ਲੱਗ ਰਿਹਾ ਸੀ ਕਿਤੇ ਉਹ ਬਾਰਡਰ ਪਾਰ ਚਲਾ ਜਾਵੇਗਾ? ਵੈਸੇ ਤਾਂ ਤੁਸੀਂ ਕਿਹਾ ਕਿ ਜਿਸ ਤਰ੍ਹਾਂ ਉਹ ਜਾਂਦਾ ਸੀ ਆਪਣੀ ਖੇਡ ਵਗੈਰਾ ਕਰਨ।
ਹਾਂਜੀ, ਸਾਨੂੰ ਨੀ ਉਮੀਦ ਵੀ ਏਦਾਂ ਕਰੂਗਾ। ਅਸੀਂ ਤਾਂ ਉੱਦਾਂ ਹੀ ਕਹਿ ਗਏ ਵੀ ਬਸ ਕੀ ਪਤਾ ਕਿੱਥੇ ਆ ਬੱਚਾ ਰੁਲਿਆ ਫਿਰਦਾ। ਇਸੇ ਝਾਕ 'ਚ ਸੀ।
ਬਸ ਇੱਦਾਂ ਹੀ ਦਿਨ ਲੰਘੀ ਜਾਂਦੇ ਆ।
ਆਖਿਰ ਜਦੋਂ ਇੱਥੋਂ ਗਿਆ, ਤੁਹਾਡੇ ਨਾਲ ਉਸ ਤੋਂ ਬਾਅਦ ਮੁਲਾਕਾਤ ਹੋਈ ਸੀ?
ਨਹੀਂ ਜੀ, ਕੁਛ ਨਹੀਂ। ਅਸੀਂ ਤਾਂ ਤਾਂ ਹੀ ਇਹੋ ਹੀ ਸਮਝੀ ਬੈਠੇ ਵੀ ਉਹਨੂੰ ਕੁਛ ਹੋ ਗਿਆ।
ਪਰ ਜਿਸ ਤਰ੍ਹਾਂ ਸਤਨਾਮ ਜੀ ਦੱਸ ਰਹੇ ਨੇ ਕਿ ਉਹ ਇੱਥੋਂ ਘਰੋਂ ਹੋ ਕੇ ਗਿਆ ਸੀ।
ਨਹੀਂ ਜੀ, ਪਹਿਲਾਂ ਫਿਰ ਤੁਰ ਕੇ ਆਏ ਆ ਤੇ ਫਿਰ ਬੈਠੇ ਆ। ਉਹ ਮੁੰਡਾ, ਉਹ ਮੇਰਾ ਪੁੱਤ ਉੱਥੇ ਬੈਠਾ, ਇੱਥੇ ਉਹਨੇ ਪਾਣੀ ਪੀਤਾ ਮੁੰਡੇ ਨੇ ਤੇ ਚਾਹ ਪੀਤੀ ਆ, ਤੇ ਉਹਨੂੰ ਕਹਿੰਦਾ ਆਪਾਂ ਜਾਣਾ ਆ। ਅੱਗੇ ਵੀ ਜਾਂਦੇ ਆ, ਇੱਦਾਂ ਹੀ ਫਿਰ ਤੁਰ ਕੇ ਆ ਜਾਂਦੇ ਨਿਆਣੇ। ਤੇ ਮੈਂ ਕੁਛ ਨਹੀਂ ਕਿਹਾ ਤੂੰ ਕਿੱਥੇ ਚੱਲਿਆ ਜਾਂ ਨਹੀਂ, ਮੈਂ ਬੋਲੀ ਨੇ, ਅੱਗੇ ਵੀ ਜਾਂਦੇ ਆ। ਤੇ ਬਸ ਉਹ ਮੁੰਡਾ ਨੇ ਖੜੀ ਕਿਹਾ ਵੀ
ਉਹ ਕੌਣ ਮੁੰਡਾ ਕੌਣ ਸੀਗਾ ਜਿੰਨਾ ਗੱਲਬਾਤ ਹੋਈ?
ਉਹਦਾ ਮਨਦੀਪ ਦੋਸਤ ਹੀ ਆ।
ਅੱਛਾ।
ਹਾਂ।
ਤੇ ਉਹਨਾਂ ਤੁਹਾਡੀ ਗੱਲਬਾਤ ਹੋਈ, ਪੁੱਛਿਆ ਵੇ ਤੁਸੀਂ ਉਹਨੂੰ?
ਇਹਨਾਂ ਦੇ ਡੈਡੀ ਨੇ ਲਾਇਆ ਸੀ ਫੋਨ ਤੇ ਕਹਿੰਦਾ ਮੈਂ ਚਾਚਾ ਇੱਥੇ ਗਿਆ, ਉਹਨੂੰ ਮੈਂ ਇੱਥੇ ਤਾਰਤਾ। ਏਦਾਂ ਹੀ ਬਸ ਗੱਲਾਂ ਗੁੱਲਾਂ 'ਚ ਲੰਘਾਤੇ 5-7 ਦਿਨ। ਹਾਂ।
ਤੇ ਸ਼ਰਨਜੀਤ ਦਾ ਸੁਭਾਅ ਕਿਵੇਂ ਦਾ ਸੀਗਾ? ਕਿਵੇਂ ਘਰ ਦੇ ਵਿੱਚ ਘਰਦਿਆਂ ਨਾਲ ਸੁਭਾਅ ਰਹਿੰਦਾ ਜਾਂ ਬਾਹਰ ਕਿਵੇਂ ਰਹਿੰਦਾ ਸੀ?
ਬਾਹਰ ਵੀ ਬਹੁਤ ਲੋਕੀ ਸਿਫਤਾਂ ਕਰਦੇ ਆ ਪਿੰਡ 'ਚ, ਪੁੱਛ ਲਓ। ਉਹ ਮਾੜਾ ਨਹੀਂ ਸੀਗਾ, ਬਸ ਮਾੜਾ ਨਸ਼ਿਆਂ ਨੇ ਕੀਤਾ।
ਨਸ਼ਾ ਕਿੱਦਾਂ ਲੱਗ ਗਿਆ ਉਹਨੂੰ?
ਸੱਟ ਲੱਗਣ ਨਾਲ। ਸੱਟਾਂ 2 ਵਾਰੀ ਲੱਗ ਚੁੱਕੀਆਂ, ਇੱਕ ਵਾਰੀ ਪਹਿਲਾਂ ਲੱਗੀ ਸੀ।
ਪਰ ਉਹ ਦੱਸ ਰਹੇ ਜਿੱਦਾਂ ਕੋਈ ਲੜਾਈ ਝਗੜਾ ਹੋਇਆ ਉਸ ਦੇ ਬਾਅਦ।
ਹਾਂਜੀ ਹਾਂਜੀ ਹਾਂਜੀ, ਲੜਾਈ ਝਗੜੇ ਨਾਲ।
ਪਰ ਤੁਸੀਂ ਰੋਕਿਆ ਨਹੀਂ? ਤੁਸੀਂ ਆਖਿਰ ਮਾਂ ਪਿਓ ਹੋ, ਤੁਸੀਂ ਤਾਂ ਰੋਕਿਆ ਹੀ ਹੋਣਾ ਉਹਨੂੰ।
ਹਾਂਜੀ, ਪਤਾ ਨਹੀਂ ਕੀ ਗੱਲ ਸੀਗੀ ਕੀ ਨਹੀਂ। ਰੋਕਿਆ। ਲੋਕ ਵੀ ਤੁਹਾਨੂੰ ਪਤਾ, ਜਿਹੜਾ ਕੋਈ ਚੰਗਾ ਹੁੰਦਾ ਬੰਦਾ ਉਹਨੂੰ ਨਹੀਂ ਟਿਕਣ ਦਿੰਦੇ। ਨਹੀਂ ਟਿਕਣ ਦਿੰਦੇ।
ਤੇ ਕੀ ਜਦੋਂ ਭਲਵਾਨੀ ਕਰਕੇ ਆਉਂਦਾ ਸੀ, ਕਿਆ ਘਰ ਦੇ ਵਿੱਚ ਤਾਂ ਨਹੀਂ ਕੋਈ ਲੜਾਈ ਝਗੜਾ ਕਰਦਾ ਸੀ?
ਨਹੀਂ ਜੀ, ਰੋਟੀ ਪਾਣੀ ਖਾਂਦਾ ਹੁੰਦਾ ਸੀ। ਇਹਨਾਂ ਦੇ ਡੈਡੀ ਦੱਸਦੇ ਹੀ ਆ ਵੀ ਸਾਡੇ ਤੋਂ ਖਾਣਾ ਪੂਰਾ ਨਹੀਂ ਸੀ ਹੁੰਦਾ, ਜਾਣੀ ਕਿ ਇੰਨਾ ਖਾਣ ਪੀਣ ਵਧੀਆ ਸੀ, ਐਡੜੀਆਂ ਚੌੜੇ ਮੂੰਹ ਦੀਆਂ ਫੋਟੋਆਂ ਦੀਆਂ। ਬਸ।
ਪਰ ਹੁਣ ਕਿਵੇਂ ਦੇਖਦੇ ਹੋ? ਹੁਣ ਤਾਂ ਪਾਕਿਸਤਾਨ ਰੇਂਜਰਸ ਕੋ ਹੈਗਾ ਆ।
ਹਾਂਜੀ, ਲਿਆ ਦਿਓ, ਇਹੀ ਕਹਿੰਦੀ ਮੈਂ, ਲਿਆ ਦਿਓ ਮੇਰਾ ਪੁੱਤ। ਮੈਂ ਤਾਂ ਕਿੱਦਾਂ ਕਹਿੰਦੇ ਹੁੰਦੇ ਨਾ ਕਮਲੀ ਹੋਈ, ਉਹ ਬਣੀ ਪਈ ਆ ਮੈਂ, ਮੈਨੂੰ ਕੋਈ ਸੁੱਝਦਾ ਨੀ ਗਾ ਕੀ ਕਰਾਂ।
ਪਹਿਲਾਂ ਜਦੋਂ ਗਿਆ ਇੱਥੋਂ 2 ਤਰੀਕ ਦੇ ਬਾਅਦ ਕਾਫੀ ਦਿਨ ਨਹੀਂ ਆਇਆ, ਤੇ ਤੁਸੀਂ ਗਏ ਸੀਗੇ ਉਹ ਜਿਹੜੇ ਜਿਸ ਮੁੰਡੇ ਦਾ ਤੁਸੀਂ ਨਾਮ ਲੈ ਰਹੇ ਹੋ, ਕਿ ਉਹਨੂੰ ਨਾਲ ਲੈ ਕੇ ਗਏ ਜਿਸ ਜਗ੍ਹਾ ਉਹ ਛੱਡ ਕੇ ਆਇਆ?
ਹਾਂਜੀ, ਉੱਧਰ ਦੇਖ ਕੇ ਆਏ ਆ, ਜਿਹੜੀ ਜਗ੍ਹਾ ਤੇ ਉਹ ਛੱਡ ਕੇ ਆਇਆ ਨਾ, ਉੱਥੇ ਗਏ ਆ। ਇੱਕ ਮੇਰਾ ਭਰਾ ਗਿਆ ਸੀ, ਉਹਦਾ ਮੰਮੀ ਡੈਡੀ, ਮੁੰਡੇ ਦਾ, ਮਨਦੀਪ ਦਾ। ਤੇ ਫਿਰ ਉਹ ਸੀਗਾ, ਮੇਰਾ ਵੀ ਭਰਾ ਵੀ ਨਾਲ ਗਿਆ ਸੀਗਾ। ਇਹ ਕਹਿੰਦਾ ਮੈਂ ਵੀ ਆਉਣਾ, ਤੁਰਿਆ ਮੈਂ ਵੀ ਚੱਲਦਾ ਉੱਧਰ। ਫਿਰ ਤੁਰ ਕੇ ਆਏ, ਸਾਰਿਆਂ ਨੂੰ ਪੁੱਛ ਕੇ ਆਏ, ਕਿਸੇ ਨੇ ਨਹੀਂ। ਫਿਰ ਅਸੀਂ ਆਹ ਵੀ ਫੋਟੋਆਂ ਵੀ ਪਾਈਆਂ, ਫੋਨਾਂ ਤੇ ਪਾਉਂਦੇ ਆ ਨਾ, ਉਹ ਵੀ ਪਾਈਆਂ ਵੀ ਇੱਦਾਂ ਦਾ ਸਾਡਾ ਬੱਚਾ ਜੇ ਕਿਸੇ ਨੂੰ ਦਿਸ ਜੇ ਤਾਂ ਸਾਨੂੰ ਦੱਸੋ।
ਪੁਲਿਸ ਵਿੱਚ ਵੀ ਸ਼ਿਕਾਇਤ ਦਰਜ ਕਰਾਈ?
ਹਾਂਜੀ, ਉੱਥੇ ਵੀ ਕਰਾਈ ਹੈ।
ਤੇ ਪੁਲਿਸ ਨੇ ਲੱਭਿਆ ਸੀ ਵੀ ਤੁਹਾਡੇ ਨਾਲ?
ਹਾਂਜੀ, ਨਹੀਂ ਨਾਲ ਨਹੀਂ ਗਏ, ਉਹ ਪੁੱਛਦੇ ਦੱਸਦੇ ਰਹੇ ਵੀ ਅਸੀਂ ਬਾਕੀ ਦੀ ਕਾਰਵਾਈ ਫੇਰ ਕਰਦੇ ਹਾਂ, ਤੁਸੀਂ ਜਾਓ, ਇੱਕ ਵਾਰੀ ਵੇਖ ਵੂਖ ਕੇ ਆਓ।
ਤੇ ਕੀ ਕਹਿਣਾ ਚਾਹੋਗੇ ਤੁਸੀਂ ਸ਼ਰਨ ਨੂੰ ਲੈ ਕੇ, ਸਰਕਾਰ ਨੂੰ ਕੀ ਅਪੀਲ ਕਰਦੇ ਹੋ?
ਇਹੀ ਕਹਿੰਦੇ ਲਿਆ ਦਿਓ ਸਾਡਾ ਬੱਚਾ, ਕੀ ਕਹਿ ਸਕਦੇ, ਇਹ ਕਹਿੰਦੇ ਵੀ ਸਾਨੂੰ ਮਿਲ ਜਾਵੇ ਪੁੱਤ।
ਉਮੀਦ ਹੈ ਕਿ ਵਾਪਸ ਆ ਜਾਏਗਾ?
ਹੁਣ ਇਹ ਸਰਕਾਰਾਂ ਨੂੰ ਪਤਾ ਹੈ ਵੀ ਲਿਆਉਣਗੇ ਕਿ ਕਿੱਦਾਂ ਕਰਨਗੇ, ਅਸੀਂ ਤਾਂ ਕਹਿੰਦੇ ਲਿਆ ਦਿਓ ਸਾਡਾ ਬੱਚਾ।
ਪਰ ਇਹ ਵੀ ਚਾਹੁੰਦੇ ਕਿ ਉਹ ਸੁਧਰੇ ਵੀ, ਜੇ ਨਸ਼ੇ 'ਚ ਲੱਗਾ ਹੈ, ਨਸ਼ੇ ਦੀ ਲੱਤ ਤੋਂ ਛੁਟਕਾਰਾ ਲਈ ਵੀ ਤਾਂ ਤੁਸੀਂ ਚਾਹੁੰਦੇ ਹੋ ਸਰਕਾਰ ਨੂੰ ਕੋਈ ਅਪੀਲ ਕਰਨਾ?
ਹਾਂ ਅੱਛਾ, ਹਾਂ, ਹਾਂਜੀ ਹਾਂਜੀ ਹਾਂਜੀ, ਅਸੀਂ ਤਾਂ ਕਹਿੰਦੇ ਛੁਡਾਵੇ ਨਸ਼ਾ।
ਬਿਲਕੁਲ, ਇੱਕ ਵਾਰ ਫਿਰ ਸਤਨਾਮ ਜੀ ਨਾਲ ਗੱਲ ਕਰਾਂਗੇ। ਸਤਨਾਮ ਜੀ, ਹੁਣ ਉਹ ਇਸ ਸਮੇਂ ਪਾਕਿਸਤਾਨ 'ਚ, ਤੁਹਾਨੂੰ ਪਤਾ ਕਿ ਉਹ ਦੋਨੋਂ ਦੇਸ਼ਾਂ 'ਚ ਤਣਾਅ ਵੀ ਬਹੁਤ ਰਿਹਾ ਹੈਗਾ ਪਿੱਛੇ, ਤੇ ਖਾਸ ਕਰ ਬਾਰਡਰ ਅਗਰ ਏਰੀਆ ਹੁੰਦਾ ਜਾਂ ਬਾਰਡਰ ਪਾਰ ਕੋਈ ਚਲਾ ਜਾਂਦਾ ਹੈਗਾ ਤੇ ਹਮੇਸ਼ਾ ਉਸ ਨੂੰ ਸ਼ੱਕ ਦੀ ਨਿਗਾਹ ਨਾਲ ਦੇਖਿਆ ਵੀ ਜਾਂਦਾ ਹੈਗਾ। ਲੱਗ ਰਿਹਾ ਕਿ ਉਹਨੂੰ ਵੀ ਸ਼ੱਕ ਦੀ ਨਿਗਾਹ ਤੇ ਦੇਖ ਕੇ ਹੀ ਉਹਨੂੰ ਫਿਰ ਜੇ ਫੜਿਆ ਹੋਣਾ, ਪੁੱਛਗਿੱਛ ਕੀਤੀ ਆ। ਉਹ 21 ਤਰੀਕ ਨੂੰ ਹੀ ਜਿਹੜੀ ਫੋਟੋ ਸਾਹਮਣੇ ਆਈ ਹੈ ਕਿ ਉਹ 21 ਤਰੀਕ ਨੂੰ ਹੀ ਫੜਿਆ ਗਿਆ ਜਾਂ ਉਸ ਤੋਂ ਪਹਿਲਾਂ ਵੀ ਫੜਿਆ ਗਿਆ?
ਨਹੀਂ ਜੀ, ਜਿਸ ਹਿਸਾਬ ਨਾਲ ਤਾਂ ਉਹਦੀ ਫੋਟੋ ਸਾਹਮਣੇ ਆਈ ਆ, ਉਹ ਉਸੇ ਦਿਨ ਹੀ, ਜਿਸ ਹਿਸਾਬ ਨਾਲ ਉਹਦੀ ਅੱਖ ਲਾਲ ਹੈ, ਇੱਥੋਂ ਘਰੋਂ ਹੀ ਅੱਖ ਲਾਲ ਸੀ ਅਤੇ ਉਹ ਆਹੀ ਕੱਪੜੇ ਪਾਏ ਸੀ ਜਦੋਂ ਘਰੋਂ ਗਿਆ ਉਹ, ਇਹੋ ਹੀ ਬੂਟ ਆ, ਜੋ ਇਹਦੇ ਕੱਪੜੇ ਘਰੋਂ ਪਾਏ ਸੀ, ਉਹੀ ਸਾਫਾ ਪਰਨਾ ਉਹੀ ਘਰੋਂ ਬੰਨ੍ਹ ਕੇ ਗਿਆ, ਉਸੇ ਫੋਟੋ ਦੇ ਵਿੱਚ ਹੀ ਆ।
ਹਾਂ।
ਅਤੇ ਅੱਖ ਵੀ ਇਹਦੀ ਘਰੇ ਵੀ ਲਾਲ ਸੀ, ਮੈਂ ਵੀ ਦੇਖੀ, ਇਹਦੀ ਮਾਂ ਨੇ ਵੀ ਦੇਖੀ ਆ, ਅਤੇ ਅੱਖ ਉਵੇਂ ਹੀ ਇਹਦੀ ਲਾਲ ਆ, ਤੁਸੀਂ ਗੌਰ ਨਾਲ ਦੇਖਿਓ ਉੱਥੇ ਉਹਦੀ ਅੱਖ ਲਾਲ ਆ। ਮੈਨੂੰ ਤਾਂ ਲੱਗਦਾ ਇਹ ਉੱਦਣ ਹੀ ਉੱਥੇ ਫੜਿਆ ਗਿਆ। ਮੇਰੇ ਉਸੇ ਦਿਨ ਹੀ ਲੱਗਦਾ ਜੀ, ਹਾਂਜੀ।
ਮਤਲਬ ਉਸ ਦਿਨ ਹੀ ਫੜਿਆ ਗਿਆ ਤੁਹਾਨੂੰ ਜੋ ਲੱਗਦਾ ਹੈਗਾ ਆ। ਪਰ ਕਿਉਂਕਿ ਤੁਹਾਨੂੰ ਪਤਾ ਦੋ ਦੇਸ਼ਾਂ ਦੇ ਤਣਾਅ ਦੇ ਵਿੱਚ ਅਗਰ ਬਹੁਤ ਸੀ ਸ਼ੱਕ ਦੀ ਨਿਗਾਹ, ਖਾਸ ਕਰ ਜਾਸੂਸੀ ਦੀ ਨਿਗਾਹ ਨਾਲ ਵੀ ਦੇਖਿਆ ਜਾਂਦਾ ਹੈ, ਤੇ ਇੰਟਰੋਗੇਟ ਵੀ ਤੁਹਾਨੂੰ ਲੱਗਦਾ ਕੀਤਾ ਗਿਆ ਹੋਣਾ ਉਹਨੂੰ।
ਹਾਂਜੀ। ਹਾਂ ਹਾਂਜੀ, ਉਹ ਤਾਂ ਕੀਤਾ ਹੋਊਗਾ, ਕਿਉਂਕਿ ਇੰਟਰੋਗੇਟ ਗੁਆਂਢੀ ਦੇਸ਼ ਦੇ ਵਿੱਚ ਗਿਆ, ਸੁਰੱਖਿਆ ਦਾ ਮਸਲਾ ਹੁੰਦਾ ਹਰ ਇੱਕ ਦਾ ਹੀ ਆ। ਸਾਡੇ ਜੇ ਕੋਈ ਘਰੇ ਬੇਗਾਨਾ ਬੰਦਾ ਆ ਜਾਏ ਤਾਂ ਅਸੀਂ ਉਹਨੂੰ ਸ਼ੱਕ ਦੀ ਨਿਗਾਹ ਨਾਲ ਦੇ, ਉਹਨਾਂ ਨੇ ਜੀ ਆਪਣਾ ਉਹਨਾਂ ਨੇ ਕਾਰਵਾਈ ਕੀਤੀ ਹੋਊਗੀ ਪੂਰੀ। ਉਹਨਾਂ ਨੇ ਤਾਂ ਜਸੂਸ ਸਮਝਿਆ ਹੋਊਗਾ ਵੀ ਇੰਡੀਆ ਦਾ ਜਸੂਸ ਆ ਗਿਆ, ਤੁਹਾਨੂੰ ਪਤਾ ਹੀ ਹੈ ਜੀ। ਉਹਨਾਂ ਨੇ ਤਾਂ ਉਹਨੂੰ ਇੰਡੀਆ ਦਾ ਜਸੂਸ ਸਮਝ ਕੇ ਅਤੇ ਟੌਰਚਰ ਵੀ ਪੂਰਾ ਕੀਤਾ ਹੋਊਗਾ, ਕੁੱਟਿਆ ਮਾਰਿਆ ਵੀ ਫੁੱਲ ਹੋਊਗਾ, ਇਹ 'ਚ ਤਾਂ ਕੋਈ ਸ਼ੱਕ ਨਹੀਂ ਹੈ ਜੀ। ਹਾਂਜੀ।
ਪਰ ਜਿਹੜਾ ਲੜਕਾ ਉਹਨੂੰ ਨਾਲ ਲੈ ਕੇ ਗਿਆ ਜਾਂ ਜਿਹੜਾ ਛੱਡ ਕੇ ਆਇਆ ਸੀਗਾ, ਕਿ ਉਸ ਨੂੰ ਨਾਲ ਲੈ ਕੇ ਤੁਸੀਂ ਗਏ, ਉਸ ਥਾਂ ਨੂੰ ਦੇਖ ਕੇ ਆਏ ਹੋ ਜਾ ਕੇ ਕਿੱਥੇ ਉਹਨੇ ਛੱਡਿਆ ਸੀ?
ਹਾਂਜੀ, ਉਹ ਸਾਨੂੰ ਥਾਂ ਦਿਖਾ ਕੇ ਲਿਆਇਆ। ਉਹਦੇ ਕਹਿਣ ਦੇ ਮੁਤਾਬਕ ਉਹ ਕਹਿੰਦਾ ਵੀ ਜਿੱਥੇ ਮੈਂ ਛੱਡ ਕੇ ਆਇਆ, ਇਕੱਲਾ ਹੀ ਗਿਆ ਅਤੇ ਇਹਦੇ ਨਾਲ ਕੋਈ ਨਹੀਂ ਸੀਗਾ ਵੀ ਮੈਂ।
ਨਹੀਂ, ਇਸਨੇ ਉਹਨੂੰ ਦੱਸਿਆ ਕਿ ਮੈਂ ਬਾਰਡਰ ਪਾਰ ਜਾ ਰਿਹਾ?
ਨਹੀਂ, ਇਹ ਕਹਿੰਦਾ ਮੈਂ ਇਕੱਲਾ ਹੀ ਉਹਨੂੰ ਛੱਡ ਕੇ ਆਇਆ, ਮਨਦੀਪ ਦੇ ਕਹਿਣ ਦੇ ਮੁਤਾਬਕ।
ਨਹੀਂ, ਕਾਰਨ ਕੀ ਸੀਗਾ, ਛੱਡ ਕੇ ਕਿਉਂ ਆਇਆ, ਜਾਂ ਉਹਨੇ ਕਿਹਾ ਮੈਨੂੰ ਉੱਥੇ ਛੱਡ ਜਾ, ਕੁਝ ਗੱਲਬਾਤ ਤਾਂ ਦੱਸੋ।
ਹਾਂ ਹਾਂ, ਮਨਦੀਪ ਕਹਿੰਦਾ ਵੀ ਮੈਨੂੰ ਉੱਥੇ ਲਾ ਜਾ, ਮੈਂ ਬਾਰਡਰ 'ਤੇ ਮੈਨੂੰ ਛੱਡ, ਜਿਹੜਾ ਪਿੰਡ ਦਾ ਨਾਂ ਲਿਆ ਉਹਨੇ, ਮੈਨੂੰ ਇੱਥੇ ਲਾ ਦੇ। ਅਤੇ ਮੈਂ ਇਹਨੂੰ ਮਨਦੀਪ ਨੂੰ ਪੁੱਛਿਆ ਵੀ ਹਾਂ ਵੀ ਕਿਵੇਂ ਆ, ਅਤੇ ਮਨਦੀਪ ਨੇ ਬਾਅਦ ਦੇ ਵਿੱਚ ਸਵਾਲ ਜਵਾਬ ਇੱਦਾਂ ਹੀ ਕਰਦਾ ਸੀ ਵੀ ਉਹ ਕਹਿੰਦਾ ਵੀ ਮੈਂ ਬਾਰਡਰ 'ਤੇ ਆ, ਮੈਨੂੰ ਇੱਥੇ ਉਤਾਰ ਜਾ ਬਸ। ਅਸੀਂ ਕਿਹਾ ਚਲੋ ਠੀਕ ਆ। ਮੈਂ ਕਿਹਾ ਵੀ ਤੂੰ ਕਾਹਤੋਂ ਉਤਾਰ ਕੇ ਆਇਆ? ਕਹਿੰਦਾ ਮੈਨੂੰ ਕਹਿੰਦਾ ਇੱਥੇ ਲਾ ਦੇ। ਅਸੀਂ ਵੀ ਇਹ ਸੋਚਿਆ ਵੀ ਨਸ਼ਾ ਕਰਦਾ, ਵੀ ਉੱਥੇ ਕੋਈ ਨਸ਼ਾ ਨੁਸ਼ਾ ਦੇ ਇਹਦੇ ਯਾਰ ਦੋਸਤ ਨਸ਼ੇੜੀ ਹੋਣਾ।
ਕੋਈ ਪਾਕਿਸਤਾਨ 'ਚ ਲਿੰਕ ਤਾਂ ਨਹੀਂ ਹੈ ਇਹਦਾ, ਕੋਈ ਕਿਸੇ ਨਾਲ ਗੱਲਬਾਤ ਹੁੰਦੀ ਹੋਵੇ ਫੋਨ ਤੇ ਜਾਂ ਕਿਸੇ ਦੀ ਜਾਣ ਪਛਾਣ ਇਹਦੇ ਨਾਲ?
ਮੇਰੇ ਹਿਸਾਬ ਨਾਲ ਤਾਂ ਨਹੀਂ ਜੀ, ਕਿਉਂਕਿ ਇਹਦੇ ਕੋਲ ਫੋਨ ਫਾਨ ਤਾਂ ਬਹੁਤਾ ਹੁੰਦਾ ਨਹੀਂ ਸੀ। ਬਸ ਇਹ ਆਪਦੇ ਚਾਰ ਪੰਜ ਇਹ ਨਸ਼ੇ ਦੇ ਵਿੱਚ ਹੀ ਮਗਨ ਰਹਿੰਦਾ ਸੀ। ਅਸੀਂ ਹੁਣ ਸਾਨੂੰ ਪਤਾ ਵੀ ਬੱਚਾ ਆ, ਕਿਉਂਕਿ ਸੱਚ ਤਾਂ ਸੱਚ ਹੀ ਆ ਜੀ। ਜਿਹੜਾ ਚਾਹੇ ਅਸੀਂ ਜਿਹੜਾ ਨਸ਼ਾ ਆ ਜੀ, ਇੱਕ ਕੋਹੜ ਹੈ ਦੁਨੀਆ ਦੇ ਵਿੱਚ। ਅਤੇ ਅਸੀਂ ਚਾਹੁੰਦੇ ਹਾਂ ਵੀ ਬੱਚਾ ਨਸ਼ੇ 'ਤੇ ਕਿਸੇ ਦਾ ਵੀ ਨਾ ਲੱਗੇ। ਸਾਡਾ ਲੱਗਿਆ, ਪਰ ਕਿਸੇ ਦਾ ਵੀ ਨਾ ਲੱਗੇ, ਕਿਉਂਕਿ ਹਾਲਾਤ ਹੀ ਇੱਦਾਂ ਦੇ ਹੋ ਜਾਂਦੇ ਨੇ। ਉਹ ਜਿਹੜਾ ਨਸ਼ੇ ਵਾਲਾ ਬੱਚਾ ਹੁੰਦਾ, ਉਹਦੇ ਸਾਨੂੰ ਪਤਾ ਅਸੀਂ ਉਹਨਾਂ ਕਿਵੇਂ ਗਾਈਡ ਕਰਦੇ ਨੇ, ਕਿਵੇਂ ਸਾਡੇ ਨਾਲ ਰਹਿੰਦਾ ਰਿਹਾ। ਅਤੇ ਕਿਉਂਕਿ ਜਿਹੜਾ ਨਸ਼ਾ ਕਰਦਾ ਬੱਚਾ, ਉਹਨੂੰ ਪੈਸੇ ਜ਼ਰੂਰੀ ਹੁੰਦੇ ਨਸ਼ੇ ਆਪਦੇ ਨਸ਼ੇ ਲੜਾਈ 'ਚ ਨਸ਼ੇ ਦੀ ਪੂਰਤੀ ਉਹਨੂੰ ਜ਼ਰੂਰੀ ਹੁੰਦੀ ਜੀ।
ਘਰ 'ਚ ਵੀ ਲੜਾਈ ਝਗੜਾ ਪੱਕਾ ਤੇ ਉਹਦੇ ਲਈ ਲੜਾਈ ਵੀ ਕਰ ਲੈਂਦੇ।
ਉਹਦੇ ਲਈ ਲੜਾਈ ਵੀ ਕਰਨੀ ਸਾਡੇ ਨਾਲ ਦੋ ਚਾਰ ਵਾਰੀ ਉਹਨੇ ਕੀਤੀ ਵੀ ਆ, ਨਹੀਂ ਸੀ ਪੈਸੇ ਦਿੰਦੇ। ਫਿਰ ਅਸੀਂ ਲੜਾਈ ਨੂੰ ਬਿਹਤਰ ਇਹ ਸਮਝੀਦਾ ਅਸੀਂ ਇਹਨੂੰ ਪੈਸੇ ਦੇ ਦਈਏ, ਆਪਣਾ ਨਸ਼ਾ ਪੂਰਾ ਕਰੇ ਅਤੇ ਕੋਈ ਨਹੀਂ ਇਹਦੀ ਬਾਂਹ ਠੀਕ ਹੋ।
ਮਤਲਬ ਨਸ਼ੇ ਦੇ ਤੁਹਾਨੂੰ ਲੱਗਦਾ ਕਿ ਨਸ਼ੇ ਦੀ ਤੋੜ ਕਰਕੇ ਕੋਈ ਨੁਕਸਾਨ ਵੀ ਕਰ ਸਕਦਾ ਹੈ ਤੁਹਾਡਾ?
ਨੁਕਸਾਨ ਵੀ ਸਾਡਾ ਵੀ।
ਤੇ ਹੁਣ ਤੁਸੀਂ ਸਰਕਾਰਾਂ ਨੂੰ ਕੀ ਕਹਿਣਾ ਚਾਹੋਗੇ, ਕੋਈ ਅਪੀਲ ਕਰਨਾ ਚਾਹੋਗੇ? ਔਰ ਕੀ ਲੱਗਦਾ, ਕਿਉਂਕਿ ਜਿਸ ਤਰ੍ਹਾਂ ਤੁਸੀਂ ਆਪ ਹੀ ਦੱਸਿਆ ਹੈਗਾ ਕਿ ਉਹਨੂੰ ਇੰਟਰੋਗੇਟ ਵੀ ਉੱਥੇ ਕੀਤਾ ਗਿਆ ਹੋਣਾ, ਜਾਸੂਸੀ ਦੀ ਨਿਗਾਹ ਨਾਲ ਵੀ ਦੇਖਿਆ ਗਿਆ ਹੋਣਾ ਆ।
ਬਿਲਕੁਲ ਜੀ।
ਠੀਕ ਹੈ।
ਬਿਲਕੁਲ।
ਤੇ ਕਿਵੇਂ ਦੇਖਦੇ ਹੋ ਕਿ ਵਾਪਸ ਆ ਪਾਏਗਾ ਸ਼ਰਨਜੀਤ?
ਚਲੋ ਉਹ ਤਾਂ ਸਰਕਾਰਾਂ ਲਿਆ ਸਕਦੀਆਂ ਜੀ ਵਾਪਸ। ਸਰਕਾਰਾਂ ਦਾ ਹੀ ਫਰਜ਼ ਬਣਦਾ, ਸਰਕਾਰਾਂ ਹੀ ਕਰ ਸਕਦੀਆਂ, ਸਰਕਾਰਾਂ ਕੋਲ ਹੀ ਪਾਵਰਾਂ ਜੀ। ਕਿਉਂਕਿ ਆਮ ਬੰਦੇ ਦੇ ਵੱਸ ਦੀ, ਜੇ ਸਾਡੇ ਇਹ ਬੰਦਾ ਵੱਸ 'ਚ ਹੁੰਦਾ ਤਾਂ ਅਸੀਂ ਇਹ ਸਾਡਾ ਬੱਚਾ ਨਸ਼ੇ ਦੇ ਵਿੱਚ ਹੀ ਨਾ ਲੱਗਦਾ। ਅਤੇ ਨਸ਼ਾ ਵੀ ਇੱਕ, ਕਿਉਂਕਿ ਜੀ ਤੁਸੀਂ ਸਿਆਣੇ ਹੋ, ਜਿਹੜੀ ਚੀਜ਼ ਮਿਲਦੀ ਆ ਬੱਚਾ ਖਰੀਦਦਾ। ਜੇ ਸਾਡੇ ਹੁਣ ਪੰਜਾਬ ਦੇ ਵਿੱਚ ਨਸ਼ਾ ਮਿਲੇ ਨਾ ਤਾਂ ਬੱਚਾ ਖਾਵੇ ਕਿੱਥੋਂ? ਖਾਵੇ ਹੀ ਨਾ। ਹੁਣ ਮਿਲਦਾ ਤਾਂ ਲੋਕ ਨਸ਼ਾ ਕਰਦੇ ਨੇ ਜੀ। ਸਭ ਤੋਂ ਵੱਡਾ ਮੁੱਦਾ ਸਾਡੇ ਪੰਜਾਬ ਦੇ ਵਿੱਚ ਕਿ ਨਸ਼ੇ ਦਾ ਹੀ ਆ। ਨਸ਼ੇ ਨਾਲ ਅਸੀਂ ਕਹਿੰਦੇ ਸਾਡਾ ਬੱਚਾ ਨਸ਼ੇ 'ਤੇ ਲੱਗਾ ਸੀ, ਅੱਜ ਸਾਨੂੰ ਆਹ ਦਿਨ ਦੇਖਣੇ ਪਏ। ਸਰਕਾਰ ਅੱਗੇ ਵੀ ਅਪੀਲ ਆ ਵੀ ਨਸ਼ਾ ਰੋਕਿਆ ਜਾਵੇ ਅਤੇ ਸਾਡੇ ਬੱਚੇ ਦੀ ਤਰ੍ਹਾਂ ਕਿਸੇ ਹੋਰ ਦਾ ਬੱਚਾ ਨਾ ਵਿਗੜੇ, ਇਹੋ ਜਿਹੇ ਇੱਦਾਂ ਨਾ ਜਾਏ।
ਜੇ ਅਗਰ ਵਾਪਸ ਆਉਂਦਾ ਤੇ ਤੁਹਾਨੂੰ ਲੱਗਦਾ ਕਿ ਸਰਕਾਰ ਨੂੰ ਵੀ ਪੁੱਛਗਿੱਛ ਕਰਨੀ ਚਾਹੀਦੀ ਨਸ਼ੇ ਨੂੰ ਲੈ ਕੇ?
ਹਾਂ।
ਆਖਿਰ ਨਸ਼ਾ ਕਿੱਥੋਂ ਮਿਲਦਾ?
ਸਰਕਾਰ ਨੂੰ ਤਾਂ ਪੁੱਛਗਿੱਛ ਕਰਨੀ ਚਾਹੀਦੀ ਜੀ, ਨਸ਼ਾ ਕਿਉਂ ਆਉਂਦਾ, ਕਿੱਥੋਂ ਆਉਂਦਾ। ਨਸ਼ੇ ਦੀ ਵਜ੍ਹਾ ਨਾਲ ਸਾਡੇ ਘਰਾਂ ਦੇ ਘਰ ਉੱਜੜ ਗਏ ਜੀ। ਬੱਚੇ ਇਕੱਲੇ ਇਕੱਲੇ ਲੋਕਾਂ ਦੇ ਨਸ਼ਾ ਖਾ ਖਾ ਮਰ ਗਏ ਜੀ, ਅਤੇ ਮਾਂ ਪਿਓ 'ਤੇ ਕੀ ਬੀਤਦਾ। ਜਿਹੜੀ ਸਾਡਾ ਬੱਚਾ ਵੀ ਅੱਜ ਆ, ਇਹਦੀ ਮੇਨ ਵਜ੍ਹਾ ਨਸ਼ਾ ਆ, ਮੈਂ ਸਮਝਦਾ ਜੀ ਨਸ਼ਾ ਆ। ਜੇ ਸਾਡਾ ਬੱਚਾ ਨਸ਼ਾ ਨਾ ਕਰਦਾ ਹੁੰਦਾ ਤਾਂ ਉਹਨੇ ਇਹੋ ਜਿਹੇ ਕਦਮ ਸਟੈਪ ਚੱਕਣੇ ਨਹੀਂ ਸੀ, ਇੱਧਰ ਜਾਣਾ ਹੀ ਨਹੀਂ ਸੀ ਨਸ਼ੇ 'ਤੇ।
ਬਿਲਕੁਲ। ਸੋ ਇਹ ਸਨ ਸ਼ਰਨਜੀਤ ਦੇ ਮਾਤਾ ਪਿਤਾ, ਇਹਨਾਂ ਨਾਲ ਗੱਲਬਾਤ ਕੀਤੀ। ਆਖਿਰ ਦੇਖਿਆ ਕਿ ਨਸ਼ੇ ਕਰਕੇ ਇੱਕ ਜਿਹੜਾ ਨੌਜਵਾਨ ਹੈ ਬਾਰਡਰ ਪਾਰ ਚਲੇ ਜਾਂਦਾ ਹੈ, ਲੇਕਿਨ ਉਹਦੀ ਜਾਣਕਾਰੀ ਉਦੋਂ ਮਿਲ ਪਾਉਂਦੀ ਜਦੋਂ ਪਾਕਿਸਤਾਨ ਰੇਂਜਰ ਵੱਲੋਂ ਉਸਦੀ ਫੋਟੋ ਸੋਸ਼ਲ ਮੀਡੀਆ ਤੇ ਪੋਸਟ ਕੀਤੀ ਜਾਂਦੀ ਹੈ। ਲੇਕਿਨ ਸਰਕਾਰਾਂ ਨੂੰ ਵੀ ਅਪੀਲ ਕਰ ਰਹੇ ਨੇ ਔਰ ਇਹ ਵੀ ਦੱਸ ਰਹੇ ਨੇ ਕਿਤੇ ਨਾ ਕਿਤੇ ਉਹਨੂੰ ਜਾਸੂਸੀ ਦੀ ਨਿਗਾਹ ਨਾਲ ਦੇਖ ਕੇ ਵੀ ਉਹਨੂੰ ਜਿਹੜਾ ਪਾਕਿਸਤਾਨ ਰੇਂਜਰ ਨੇ ਇੰਟਰੋਗੇਟ ਵੀ ਕੀਤਾ ਹੋਣਾ ਹੈ ਆਖਿਰ, ਕਿਉਂਕਿ ਦੋ ਦੇਸ਼ਾਂ ਦਾ ਮਸਲਾ ਹੁੰਦਾ ਹੈਗਾ ਆ, ਕਿਸੇ ਬਾਰਡਰ ਪਾਰ ਏਰੀਆ ਕਰਕੇ ਅਗਰ ਕੋਈ ਚਲਾ ਜਾਂਦਾ ਹੈ ਤੇ ਡੈਫੀਨਿਟਲੀ ਉਹਨੂੰ ਇੰਟਰੋਗੇਟ ਵੀ ਕੀਤਾ ਜਾਂਦਾ ਹੈ। ਔਰ ਦੂਸਰਾ ਇਹ ਵੀ ਹੈਗਾ ਕਿ ਤਣਾਅ ਵੀ ਰਹਿੰਦਾ ਹੈ ਬਾਰਡਰ ਤੇ ਖਾਸ ਕਰ, ਤੇ ਉਸ ਨੂੰ ਲੈ ਕੇ ਵੀ ਉਹਨਾਂ ਨੇ ਇਹ ਅਪੀਲ ਕੀਤੀ ਹੈਗੀ ਹੈ ਕਿ ਸਾਡਾ ਬੱਚਾ ਜਿਹੜਾ ਹੈਗਾ ਉਹ ਨਸ਼ੇ ਕਰਕੇ ਉੱਥੇ ਪਹੁੰਚਿਆ ਹੈਗਾ ਆ, ਤੇ ਅਗਰ ਉਹ ਵਾਪਸ ਵੀ ਆਉਂਦਾ ਤਾਂ ਪੁਲਿਸ ਵੀ ਉਹ ਤੋਂ ਪੁੱਛਗਿੱਛ ਕਰੇ, ਸਰਕਾਰ ਵੀ ਪੁੱਛਗਿੱਛ ਕਰੇ।
ਆਖਿਰ ਜਿਹੜੇ ਨਸ਼ਿਆਂ ਦੇ ਕਰਕੇ ਜਿਹੜੇ ਘਰ ਉੱਜੜ ਰਹੇ ਨੇ, ਉਹਨਾਂ ਨੂੰ ਰੋਕਿਆ ਜਾਵੇ। ਫਿਲਹਾਲ ਤੁਸੀਂ ਜੁੜੇ ਰਹੋ Punjab Tak ਦੇ ਲਈ। ਕੈਮਰਾਮੈਨ ਗੈਵੀ ਦੇ ਨਾਲ ਦਵਿੰਦਰ ਕੁਮਾਰ, ਜਲੰਧਰ।